ਚੱਲ ਵੇ ਗਾਂਹ ਛੇਤੀ ਕਰ, ਮਿੰਟ ਲਾ ਤੂੰ। ਸੁੱਟ ਗਾਂਹ ਉੱਤੇ ਮਿੱਟੀ, ਮਿੰਟ ਲਾ, ਮੈਂ ਵੇਖਣ ਡਈ ਉਧਰ ਉਧਰ। ਗਾਂਹ ਦਬਾ ਦਬ ਖਿੱਚ, ਇੰਨਾ ਚਿਰ ਥੋੜਾ ਲਾਈਦਾ ਵਾ।
ਤੈਨੂੰ ਮੁੰਡਾ ਪੁੱਛੇ ਨਾ ਤੇ ਤੂੰ ਸਿੱਧੋ ਸਿੱਧੀ ਨਾ ਕਰਨੀ ਆ ਤੇ ਉਹਨਾਂ ਨੇ ਕਿਹਾ ਚੁੱਪ ਕਰਕੇ ਘਰ ਬੈਠੋ, ਕੋਈ ਲੋੜ ਨਹੀਂ ਆ ਕਿਤੇ ਫਿਰਨ ਦੀ।
ਭੈਣ ਜੀ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਮੁੰਡਾ ਹੋਣਾ ਚਾਹੀਦਾ ਵਾ, ਜੇ ਕੁੜੀ ਹੋ ਪਈ ਨਾ ਤੇ ਤੈਨੂੰ ਮੈਂ ਜਿੰਦੀ ਮਾਰ ਦੇਣਾ ਵਾ।
ਕਦੀ ਭੂਆ ਇੱਧਰ ਗੱਲਾਂ ਕਰਨ ਡੈ ਪੈਂਦੀ, ਕਦੀ ਉੱਧਰ ਕਰਨ ਡੈ ਪੈਂਦੀ ਹੈ। ਇਹਨੂੰ ਤੇ ਭੂਆ ਨੂੰ ਚਾਅ ਹੀ ਹੈ ਨਹੀਂ ਮੈਨੂੰ ਲੱਗਦਾ।
ਛੇਤੀ ਆ ਜਾ, ਜੇ ਉੱਠ ਗਈ ਨਾ ਉਹਨਾਂ ਨੂੰ ਪਤਾ ਲੱਗ ਜਾਣਾ ਵਾ।
ਨਹੀਂ ਉੱਠਦੀਆਂ, ਸੁੱਤੀਆਂ ਨੇ।
ਮੇਰੀ ਗੱਲ ਸੁਣ, ਇਹਦਾ ਕਰਨਾ ਕੀ ਆ ਹੁਣ?
ਕਰਨਾ ਕੀ ਹੈ, ਪੱਥਰ ਉਹਨੇ ਜੰਮ ਤੇ ਸੁੱਟਤਾ ਵਾ, ਜਾ ਕੇ ਨੱਪ ਆਉਂਦੇ ਆ ਪੈਲੀ ਵਿੱਚ।
ਮੈਨੂੰ ਡਰ ਲੱਗਣ ਡਿਆ ਮੰਮੀ।
ਕੁਛ ਨਹੀਂ ਹੁੰਦਾ, ਚੱਲ ਤੂੰ।
ਤੂੰ ਨਾ ਕਰ ਇਦਾਂ ਦਾ ਕੰਮ।
ਕੁਛ ਨਹੀਂ ਹੁੰਦਾ, ਚੱਲ।
ਤੇ ਫਿਰ ਕੀ, ਕੁੜੀ ਆ, ਕੁੜੀ ਨੂੰ ਕੀ ਹੋ ਚੱਲਿਆ?
ਜਦੋਂ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਸਫਾਈ ਕਰਾ ਲਓ, ਤੁਸੀਂ ਮੰਨੇ ਸੀ ਮੇਰੀ ਗੱਲ? ਤੁਸੀਂ ਵਿਆਹ ਲੋਗੇ? ਚਲੋ ਚੱਲ। ਚੱਲ ਵੇ ਗਾਂਹ ਛੇਤੀ ਕਰ, ਮਿੰਟ ਲਾ ਤੂੰ। ਸੁੱਟ ਗਾਂਹ ਉੱਤੇ ਮਿੱਟੀ, ਮਿੰਟ ਲਾ, ਮੈਂ ਵੇਖਣ ਡਈ ਉਧਰ ਉਧਰ। ਗਾਂਹ ਦਬਾ ਦਬ ਖਿੱਚ, ਇੰਨਾ ਚਿਰ ਥੋੜਾ ਲਾਈਦਾ ਵਾ।
ਮੰਮੀ, ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਤੇ ਫੜੇ ਗਏ ਤੇ ਜੇਲ੍ਹ ਹੋ ਜਾਣੀ ਆ।
ਲੱਗਣਾ, ਤੂੰ ਆ ਜਾ। ਕੁਛ ਨਹੀਂ ਹੁੰਦਾ, ਆ ਖਿੱਚ ਮਿੱਟੀ।
ਤੂੰ ਚੱਲ, ਮੈਂ ਆ ਗਿਆ ਘਰ, ਚੱਲ।
ਆ ਜਾ।
ਕਿੱਦਾਂ ਦਾ ਕੰਮ ਕਰਾਤਾ ਮੰਮੀ ਨੇ, ਨਿੱਕੀ ਜਿਹੀ ਕੁੜੀ ਨਪਾਤੀ ਮੇਰੇ ਕੋਲ। ਮੈਨੂੰ ਮਾਫ ਕਰੀ, ਮੇਰਾ ਨਹੀਂ ਕਸੂਰ, ਇਹ ਸਾਰਾ ਮੰਮੀ ਨੇ ਕੰਮ ਕਰਾਇਆ ਵਾ।
ਰਹਿਮਤ, ਰਹਿਮਤ ਕਿੱਥੇ ਚਲ ਗਈ ਹੈਂ? ਰਹਿਮਤ, ਕੌਣ ਚੁੱਕ ਕੇ ਲੈ ਗਿਆ?
ਲੈ ਸੰਦੀਪ, ਤੈਨੂੰ ਮੈਂ ਅੱਗੇ ਵੀ ਕਿਹਾ ਸੀ ਕਿ ਤੂੰ ਕੰਮ ਨਾ ਕਰਿਆ ਕਰ, ਫੇਰ ਝਾੜੂ ਫੜ ਕੇ ਬਹਿ ਗਈ ਆ।
ਉਹ ਕੋਈ ਗੱਲ ਨਹੀਂ ਦੀਦੀ, ਮੈਂ ਫੇਰ ਲੂੰਗੀ ਝਾੜੂ। ਝਾੜੂ ਦੀ ਕਿਹੜੀ ਗੱਲ ਵਾ?
ਤੈਨੂੰ ਹੀ ਪਤਾ ਵਾ ਤੂੰ ਇਹ ਹਾਲਤ 'ਚ ਵਾ ਤੇ ਇਹ ਹਾਲਤ 'ਚ ਕੰਮ ਨਹੀਂ ਕਰੀਦਾ ਹੋਈਦਾ। ਤੂੰ ਰੈਸਟ ਕਰਿਆ ਕਰ, ਹੁਣ ਤੇਰਾ ਟਾਈਮ ਆ।
ਮੇਰੇ ਕੋਲ ਇੰਨਾ ਚਿਰ ਬੈਠਾ ਨਹੀਂ ਜਾਂਦਾ। ਮੈਂ ਸੋਚਣ ਡਈ ਸੀ ਕਿ ਚੱਲ ਕੰਮ ਕਰ ਲੈਣੀ ਆ, ਨਾਲ ਟਾਈਮ ਪਾਸ ਹੋ ਜਾਊਗਾ। ਮੇਰਾ ਕੱਲੀ ਦਾ ਜੀ ਨਹੀਂ ਲੱਗਣ ਡਿਆ।
ਮੇਰੀ ਗੱਲ ਸੁਣ, ਜੇ ਨਹੀਂ ਨਾ ਜੀ ਲੱਗਣ ਡਿਆ ਤੇ ਸ਼ਹਿਰੋਂ ਹੋਵੋ, ਜਾ ਕੇ ਕੋਈ ਸੂਟ ਸਾਟ ਖਰੀਦ ਲਿਆ, ਕੋਈ ਚੀਜ਼ ਲੈ ਆਓ ਆਪਣੇ ਵਾਸਤੇ, ਤੇ ਨਹੀਂ ਤਾਂ ਪਿੰਡੋਂ ਹੋਵੋ।
ਦੀਦੀ, ਸ਼ਹਿਰੋਂ ਮੈਂ ਕੀ ਲਿਆਉਣਾ ਵਾ? ਸੂਟ ਤੇ ਸਾਰੇ ਹੈਗੇ ਆ। ਵੈਸੇ ਵੀ ਤੁਹਾਨੂੰ ਪਤਾ ਵਾ ਇਸ ਹਾਲਤ ਵਿੱਚ ਸੂਟ ਕਿਹੜਾ ਪੈਂਦੇ ਆ। ਤੇ ਕੋਈ ਗੱਲ ਨਹੀਂ, ਜਦੋਂ ਜੀ ਕਰੂਗਾ ਨਾ ਤੇ ਲੈ ਆਵਾਂਗੇ। ਜੇ ਇਦਾਂ ਗਈ ਨਾ ਤੇ ਮੰਮੀ ਨੇ ਗੁੱਸਾ ਕਰਨਾ ਵਾ ਕਿ ਤੁਰੀ ਫਿਰਦੀ ਆ, ਇਹ ਆਪਣਾ ਧਿਆਨ ਨਹੀਂ ਰੱਖਦੀ।
ਵੇਖਾਂ ਕਿੱਡੇ ਟੱਛਣ ਕਾਂਡੀ ਆ ਇਹ, ਹਲੋ ਕਰ ਨਿਆਣੇ ਲੱਗੀ ਜੰਮਣ। ਅਸੀਂ ਨਿਆਣੇ ਨਹੀਂ ਜੰਮੇ? ਕਿੱਡਾ ਇਹਨੂੰ ਕਹਿਣ ਡਈ ਘੁੰਮਣ ਫਿਰਨ ਜਾਣਾ ਵਾ। ਇਹਨੇ ਜਾਣਾ ਨਾ ਚੰਡੀਗੜ੍ਹ ਘੁੰਮਣ ਫਿਰਨ। ਮੈਂ ਦੱਸਨੀ ਜਾ ਕੇ ਭਰਜਾਈ ਨੂੰ ਕਿ ਇਹਨੂੰ ਹੁਣ ਹੁਣ ਕਾਬੂ ਕਰ ਲੈ, ਜੇ ਕੱਲ ਨੂੰ ਕੁਛ ਨਿਆਣੇ ਨੂੰ ਕੁਛ ਹੋ ਗਿਆ ਨਾ ਤੇ ਲੈ ਕੇ ਤੁਰੀ ਫਿਰੀ ਡਾਕਟਰਾਂ ਕੋਲ।
ਮੇਰੀ ਗੱਲ ਸੁਣ ਸੰਦੀਪ, ਮੰਮੀ ਨੇ ਕਾਹਤੋਂ ਗੁੱਸਾ ਕਰਨਾ ਵਾ? ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਉਹ ਤਾਂ ਲਿਆਉਣੀ ਪੈਣੀ ਆ। ਨਾਲ ਤੇਰਾ ਜੀ ਨਹੀਂ ਲੱਗਣ ਡਿਆ ਘਰ ਤੇ ਫਿਰ ਤੁਰ ਆਏਂਗੀ, ਮੈਂ ਤੇ ਤਾਂ ਡਈ ਕਹਿਣ।
ਚਲੋ ਕੋਈ ਗੱਲ ਨਹੀਂ, ਇਹ ਆਉਂਦੇ ਆ ਨਾ ਬਾਹਰੋਂ ਤੇ ਇਹਨਾਂ ਨੂੰ ਪੁੱਛਦੀ ਆ, ਪਿੰਡੋਂ ਹੋ ਆਉਂਦੇ ਆ।
ਹਾਂ, ਪਿੰਡੋਂ ਹੋ।
ਕਿੰਨਾ ਚਿਰ ਹੋ ਗਿਆ ਨਾਲੇ ਪਿੰਡ ਨਹੀਂ ਗਈ। ਤੇ ਮੰਮੀ ਨਾਲ ਆਪੇ ਗੱਲ ਕਰ ਲੈਣੀ ਇਹਨਾਂ ਨੇ।
ਕੋਈ ਗੱਲ ਨਹੀਂ, ਮੰਮੀ ਨਹੀਂ ਕੁਛ ਵੀ ਕਹਿੰਦੇ ਹੁੰਦੇ, ਤੁਸੀਂ ਮੰਮੀ ਦੀ ਨਾ ਟੈਨਸ਼ਨ ਲਿਆ ਕਰ।
ਦੀਦੀ, ਫਿਰ ਤੁਸੀਂ ਇਕੱਲੇ ਕੰਮ ਕਿੱਦਾਂ ਕਰੋਗੇ? ਚੱਲ ਹੁਣ ਤੇ ਮੈਂ ਲਾਗੋਂ ਮਾੜਾ ਮੋਟਾ ਕਰਾ ਦਿੰਨੀ ਆ।
ਲੈ ਸੰਦੀਪ, ਅੱਗੇ ਵੀ ਤੇ ਮੈਂ ਕੰਮ ਕਰਦੀ ਹੁੰਦੀ ਸੀ, ਤੂੰ ਕੰਮ ਦੀ ਨਾ ਟੈਨਸ਼ਨ ਲਿਆ ਕਰ।
ਤੁਹਾਡਾ ਵੀ ਨਿੱਕਾ ਜਿਹਾ ਮੁੰਡਾ ਵਾ, ਉਹਨੂੰ ਵੀ ਸਾਂਭਣਾ ਹੁੰਦਾ ਵਾ, ਕਿੰਨਾ ਸਤਾਉਂਦਾ ਵਾ।
ਉਹਦੀ ਕੋਈ ਗੱਲ ਨਹੀਂ, ਮੰਮੀ ਲੈ ਜਾਂਦੇ ਬਾਹਰ ਨੂੰ, ਮੰਮੀ ਸਾਂਭ ਲੈਂਦੇ ਆ, ਬਥੇਰਾ ਚੁੱਕੀ ਫਿਰਦੀ ਆ।
ਚੱਲ ਮੈਨੂੰ ਝਾੜੂ ਤੇ ਲਾਉਣ ਦਿਓ ਹੁਣ।
ਨਹੀਂ।
ਥੋੜਾ ਹੀ ਰਹਿ ਗਿਆ ਵਾ।
ਕੋਈ ਗੱਲ ਨਹੀਂ, ਤੂੰ ਜਾ ਕੇ ਨਾ ਅਰਮਾਨ ਅੰਦਰ ਰੈਸਟ ਕਰ ਤੇ ਨਾਲੇ ਵੇਖ ਭਲਾ ਉੱਠਿਆ ਤੇ ਨਹੀਂ ਅਗਮ, ਉਹਦੇ ਵੱਲ ਧਿਆਨ ਦੇ।
ਕੋਈ ਨਹੀਂ, ਮੈਂ
ਉਹਦੇ ਲਾਗੇ ਰਿਹਾ ਕਰ, ਖੇਡ ਖੂਡ ਲਿਆ ਕਰੋ। ਇਹ ਵੀ ਨਾ ਸ਼ਦੈਣ ਹੀ ਆ, ਇਹਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਮੈਂ ਘੜੀ ਰੈਸਟ ਕਰ ਲਾਂ। ਤੁਰੀ ਫਿਰਦੀ ਤੁਰੀ, ਕਦੀ ਅੰਦਰ ਕੰਮ ਡੈ ਪੈਂਦੀ ਕਰਨ, ਕਦੀ ਬਾਹਰ ਆਣ ਕੇ ਰਸੋਈ 'ਚ ਡੈ ਪੈਂਦੀ ਆ। ਇੰਨੀ ਵਾਰੀ ਇਹਨੂੰ ਮੈਂ ਸਮਝਾਇਆ ਵਾ, ਕੋਈ ਨਹੀਂ ਤੂੰ ਕੰਮ ਰਹਿਣ ਦਿਆ ਕਰ, ਮੈਂ ਸਾਰਾ ਕਰ ਲਾਂ ਕਰਾਂਗੀ। ਇਹੀ ਤੇ ਤੇਰਾ ਟਾਈਮ ਆ ਰੈਸਟ ਕਰਨ ਦਾ।
ਭੈਣ ਜੀ, ਮੈਂ ਇੱਧਰ ਲੈ ਕੇ ਆਏ ਜੇ, ਕੀ ਗੱਲ ਵਾ?
ਮੈਂ ਤੁਹਾਨੂੰ ਇੱਧਰ ਤਾਂ ਲੈ ਕੇ ਆਈ ਆ ਕਿ ਜਿਹੜੀ ਤੁਹਾਡੀ ਨਿੱਕੀ ਨੂੰਹ ਨੀ ਆ, ਇਹ ਤਾਂ ਬਹੁਤੀ ਵਿਗੜਦੀ ਫਿਰਨ ਡਈ ਆ।
ਹਾਂ। ਕੀ ਹੋਇਆ?
ਇਹ ਕਦੀ ਕਹਿੰਦੀ ਆ ਮੈਂ ਪੇਕੇ ਜਾਣਾ ਵਾ, ਕਦੀ ਕਹਿੰਦੀ ਆ ਮੈਂ ਸ਼ਹਿਰ ਜਾਣਾ। ਇਹਦੇ ਹਾਲਾਤ ਹੈਗੇ ਜਾਣ ਵਾਲੇ?
ਕੋਈ ਗੱਲ ਨਹੀਂ, ਮੇਰੇ ਹੁੰਦਿਆਂ ਕਿੱਧਰ ਨੂੰ ਜਾਏਗੀ? ਮੈਂ ਕਦੀ ਵੀ ਨਹੀਂ ਜਾਣ ਦਿੰਦੀ ਉਹਨੂੰ ਘਰੋਂ ਬਾਹਰ ਨਿਕਲਣ ਦੀ।
ਤੇ ਵੱਡੀ ਨੂੰਹ ਤੇਰੀ ਡਈ ਸੀ ਉਹਨੂੰ ਕਹਿਣ, ਕਿ ਜਾ, ਜੇ ਤੇਰਾ ਜੀ ਕਰਨ ਡਿਆ ਵਾ ਸ਼ਹਿਰ ਜਾਣਾ ਤੇ ਸ਼ਹਿਰ ਚੱਲ ਜਾ, ਤੇ ਜੇ ਨਹੀਂ ਤੇ ਪੇਕੇ ਹੋ ਆ।
ਹਾਂ। ਜਿਹੜੀ ਵੱਡੀ ਹੈ ਨਾ, ਵੱਡੀ ਨੇ ਭੂਏ ਚੜ੍ਹਾਈ ਹੈ ਨਿੱਕੀ ਵੀ। ਕਦੀ ਆਂਦੀ ਆਉਂ ਕਰ ਲਾ ਤੇ ਕਦੀ ਆਉਂ ਕਰ ਲਾ, ਹੈਂ? ਕਦੀ ਉੱਧਰ ਨੂੰ ਤੁਰ ਪੈਂਦੀ ਹੈ ਮੂੰਹ ਚੁੱਕ ਕੇ ਤੇ ਕਦੀ ਉੱਧਰ ਨੂੰ। ਕੋਈ ਗੱਲ ਨਹੀਂ, ਹੁਣ ਵੇਖਾਂ ਭਲਾ ਕਿੱਥੇ ਜਾਂਦੀਆਂ ਨੇ। ਵੇਖੀ ਸਹੀ, ਮੈਂ ਇਹਦੀ ਖਾਤਰ ਕਰਦੀ ਹੁਣ।
ਜੇ ਤੈਨੂੰ ਮੁੰਡਾ ਪੁੱਛੇ ਨਾ ਤੇ ਤੂੰ ਸਿੱਧੋ ਸਿੱਧੀ ਨਾ ਕਰਨੀ ਆ ਤੇ ਉਹਨਾਂ ਨੂੰ ਕਹਿ ਚੁੱਪ ਕਰਕੇ ਘਰ ਬੈਠੋ, ਕੋਈ ਲੋੜ ਨਹੀਂ ਆ ਕਿਤੇ ਫਿਰਨ ਦੀ।
ਭੈਣ ਜੀ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਮੁੰਡਾ ਹੋਣਾ ਚਾਹੀਦਾ ਵਾ, ਜੇ ਕੁੜੀ ਹੋ ਪਈ ਨਾ ਤੇ ਤੈਨੂੰ ਮੈਂ ਜਿੰਦੀ ਮਾਰ ਦੇਣਾ ਵਾ। ਮੈਂ ਤਾਂ ਆਖਿਆ ਵੱਡੀ ਦੇ ਮੁੰਡਾ ਵਾ ਨਾ, ਤੇਰੇ ਵੀ ਮੁੰਡਾ ਹੀ ਹੋਣਾ ਚਾਹੀਦਾ ਵਾ। ਇਸੇ ਕਰਕੇ ਮੈਂ ਦਵਾਈ ਖਵਾਲੀ ਸੀ ਉਹਨੂੰ ਵੀ ਚੱਲ ਮੁੰਡਾ ਹੋਊਗਾ। ਤੇ ਜਿੱਤੇ ਮੈਂ ਕਿਹਾ ਕੁੜੀ ਹੋ ਪਈ ਨਾ ਤੇ ਵੇਖੀਂ ਫਿਰ ਤੇਰਾ ਹਾਲ ਕੀ ਹੁੰਦਾ।
ਹੋਣਾ ਹੀ ਚਾਹੀਦਾ ਵਾ ਮੁੰਡਾ। ਜੇ ਮੁੰਡਾ ਨਾ ਹੋਇਆ ਨਾ, ਇਹਨੂੰ ਘਰੋਂ ਕੱਢਣਾ ਵਾ।
ਏਦਾਂ ਹੀ ਕਰਨਾ। ਮੇਰਾ ਦਲਜੀਤ, ਉਹਦੇ ਰੱਬ ਨੇ ਸੁੱਖ ਨਾਲ ਦੋ ਮੁੰਡੇ ਦਿੱਤੇ ਨਾ, ਉਹ ਘਰੋਂ ਨਹੀਂ ਨਿਕਲਦੀ ਬਾਹਰ, ਇਹੋ ਹੀ ਲੁੱਤਰ ਲੁੱਤਰ ਫਿਰਦੀਆਂ ਨੇ। ਇਹ ਵੱਡੀ ਦੇ ਸਾਰੇ ਸਿਆਪੇ ਈ ਓ, ਵੱਡੀ ਨਹੀਂ ਉਹ ਟਿਕਣ ਦਿੰਦੀ ਜੇ ਸੱਚ ਪੁੱਛੇਂ ਤੇ।
ਬਸ ਉਹਨੂੰ ਕਹੀ ਜਾਂਦੀ ਆ ਤੇ ਤੂੰ ਉੱਥੇ ਘੁੰਮ ਆ, ਤੂੰ ਉੱਥੇ ਘੁੰਮ ਆ, ਬਸ ਇਹ ਭੂਏ ਚੜਾਉਣ ਡਈ ਆ।
ਏਦਾਂ ਹੀ ਚੜਾਉਂਦੀ ਆ ਭੂਏ ਉਹਨੂੰ ਕਿ। ਇਹ ਜਿਹੜੀ ਵੱਡੀ ਦੇ ਸਿਆਪੇ ਨੇ ਸਾਰੇ। ਵੱਡੀ ਕਹਿੰਦੀ ਆ ਤੂੰ ਆਉਂ ਚੱਲ ਜਾ ਤੇ ਤਾਉਂ ਚੱਲ ਜਾ।
ਇਹਨੂੰ ਵੱਡੀ ਨੂੰ ਨਾ ਥੋੜਾ ਕੰਟਰੋਲ ਵਿੱਚ ਰੱਖ, ਨਹੀਂ ਤਾਂ ਇਹਨੇ ਵਿਗੜ ਜਾਣਾ ਈ ਓ।
ਨਹੀਂ, ਤੂੰ ਫਿਕਰ ਨਾ ਕਰ, ਹੁਣ ਮੈਂ ਏਦਾਂ ਹੀ ਕਰਨਾ ਵਾ। ਵੇਖੀਂ ਸਹੀ, ਹੁਣ ਨਿਕਲੇ ਸਹੀ ਬਾਹਰ ਬੂਹੇ 'ਚ, ਪੈਰ ਰੱਖੇ ਬਾਹਰ। ਵੇਖੀਂ ਮੈਂ ਪੈਰ ਹੀ ਟੁੱਕਣੇ ਆ ਚੰਗੀ ਤਰ੍ਹਾਂ। ਇਹ ਤੁਰੀ ਫਿਰਦੀ ਆ ਨਾ, ਉਹਨੂੰ ਵੀ ਨਾਲ ਭੂਏ ਚੜ੍ਹਾਇਆ ਦਾ ਵਾ। ਤੇ ਕੰਮ ਹੀ ਕੋਈ? ਕੀ ਗੱਲ ਸੀ?
ਕੰਮ ਮੰਮੀ ਕੀ ਹੋਣਾ ਵਾ? ਸੰਦੀਪ ਕਹਿਣ ਡਈ ਸੀ, ਮੇਰਾ ਬੜਾ ਜੀ ਕਰਨ ਡਿਆ ਵਾ, ਪੇਕੇ ਜਾਣਾ ਵਾ ਉਹਨੇ।
ਮੇਰੀ ਗੱਲ ਸੁਣ, ਪੇਕੇ ਨਹੀਂ ਜਾਣਾ ਹੁਣ। ਤੈਨੂੰ ਪਤਾ ਵਾ ਦਿਨ ਪੂਰੇ ਨੇ, ਘਰੋਂ ਨਹੀਂ ਪੈਰ ਪੁੱਟੀ ਦਾ ਹੋਈਦਾ, ਠੀਕ ਆ ਨਾ? ਆਪਣੀ ਜੇ ਉਹਨੂੰ ਬੜਾ ਜੀ ਕਰਨ ਡਿਆ ਨਾ ਮਿਲਣ ਨੂੰ, ਤਾਂ ਆਪਣੀ ਮੰਮੀ ਨੂੰ ਇੱਥੇ ਸੱਦ ਲੈ।
ਉਹ ਮੰਮੀ, ਇਹ ਕਿੱਡੀ ਕੁ ਗੱਲ ਦੱਸ ਭਲਾ, ਗੱਡੀ ਤੇ ਆਪਾਂ ਜਾਣਾ ਵਾ, ਤੇ ਜਾਣਾ ਕਿਉਂ ਨਹੀਂ ਆ?
ਤੂੰ ਜਿੱਦ ਕੋਈ ਗੱਲ ਨਹੀਂ, ਨਹੀਂ ਜਾਣਾ।
ਹੁਣ ਘਰ ਬੈਠੀ ਰਹਿਣਾ ਉਹਨੇ?
ਮੇਰੀ ਗੱਲ ਸੁਣ, ਤੂੰ ਹੀ ਨਾ ਉਹਨੇ ਵੱਡੀ ਨੇ ਭੂਏ ਚੜ੍ਹਾਈ ਐ ਵੀ ਫਿਰਨ ਨੂੰ ਕਦੀ ਉੱਥੇ ਚੱਲ ਜਾ।
ਆਹ ਕਿਹੜੀ ਗੱਲ ਹੋਈ ਮੰਮੀ ਭਲਾ? ਦੋਵਾਂ ਨਹੁੰਆਂ ਨੂੰ ਮਾੜਾ ਕਹੀ ਜਾਂਦੇ ਹੋ।
ਤੇ ਕਹਿਣਾ ਨਹੀਂ, ਉਹਨੇ ਭੂਏ ਚੜ੍ਹਾਈ ਆ।
ਮੰਮੀ, ਜੇ ਉਹਨੇ ਸੁਣ ਲਿਆ ਨਾ, ਫਿਰ ਤੁਸੀਂ ਘਰ ਚ ਕਪੱਤ ਪਾ ਕੇ ਬਹਿ ਜਾਣਾ ਤੁਸੀਂ।
ਤੇ ਮੈਂ ਉਹਦੇ ਫਾਇਦੇ ਵਾਸਤੇ ਕਹਿੰਨੀ ਆ, ਮੈਂ ਬਿਨ ਫਾਇਦੇ ਵੱਲੋਂ ਨਹੀਂ ਕਹਿੰਦੀ। ਮੈਂ ਕਹਿੰਨੀ
ਦੱਸ ਇਹ ਚ ਕਾਹਦਾ ਫਾਇਦਾ ਵਾ? ਆਰਾਮ ਨਾਲ ਹੀ ਜਾਣਾ, ਆਰਾਮ ਨਾਲ ਆ ਜਾਣਾ ਵਾ। ਹਾਂ, ਤੂੰ ਘੁੰਮਣ ਤੋਂ ਮਨਾ ਕੀਤਾ ਤੁਸੀਂ ਬਸ।
ਫੇਰ ਤੇਰੇ ਵਰਗੇ ਪਛਤਾਉਂਦੇ ਹੁੰਦੇ ਨੇ।
ਕਿਹੜੀ ਗੱਲੋਂ ਪਛਤਾਉਣਾ ਦੱਸ ਭਲਾ?
ਮੇਰੀ ਗੱਲ ਸੁਣ, ਤੂੰ ਆ ਸਿਆਣਾ, ਤੂੰ ਇੰਨੀ ਅਕਲ ਕਰਿਆ ਕਰ ਵੀ ਨਹੀਂ ਉਹਨੂੰ ਮੈਂ ਕਿਤੇ ਲੈ ਕੇ ਜਾਣਾ। ਉਹਨੂੰ ਕਹਿ ਅਰਮਾਨ ਨਾਲ ਮਗਰੋਂ ਜਾਈਂ ਹੌਸਲੇ ਨਾਲ।
ਉਹ ਪਤਾ ਮੈਨੂੰ ਕਿੰਨਾ ਕੁ ਜਾਣ ਦੇਣਾ ਮਗਰੋਂ ਵੀ ਤੁਸੀਂ, ਜਿੰਨਾ ਕੁ ਸਿੰਮੀ ਨੂੰ ਜਾਣ ਦਿੰਦੇ ਤੁਸੀਂ।
ਤੇ ਫਿਰ ਆਪਣਾ ਘਰ ਵੀ ਤੇ ਵੇਖਣਾ ਕਿ ਨਹੀਂ?
ਘਰ ਵੇਖਣਾ ਵਾ।
ਹੁਣ ਇਹਨਾਂ ਨੂੰ ਮੈਂ
ਬਸ ਘਰੇ ਬੈਠੇ ਰਹੋ ਬਸ ਹਨਾ।
ਫਿਰਨ ਗਜਾ ਸੁੱਟਾਂ ਇਹਨਾਂ ਨੂੰ ਮੈਂ। ਲੋਕੀ ਮੈਨੂੰ ਗੱਲਾਂ ਕਰਦੇ ਨੇ ਵੀ ਨਹੁੰਆਂ ਨੂੰ ਬਾਹਰ ਫੇਰ ਸੁੱਟਦੀ ਆ।
ਉਹ ਕੋਈ ਗੱਲਾਂ ਨਹੀਂ ਕਰਦਾ, ਠੀਕ ਹੈ ਨਾ? ਆਪਣੇ ਘਰ ਵੱਲ ਵੇਖੀਦਾ ਵਾ, ਲੋਕਾਂ ਦੀ ਨਹੀਂ ਸੁਣੀਦੀ।
ਕੋਈ ਗੱਲ ਨਹੀਂ, ਤੇ ਪਰ ਮੇਰੀ ਗੱਲ ਇੱਕ ਪੱਲੇ ਬੰਨ੍ਹ ਲਈਂ, ਕੋਈ ਲੋੜ ਨਹੀਂ ਇਹਨੂੰ ਨਾਲ ਖੜਨ ਦੀ, ਤੂੰ ਜਾਣਾ ਜਿੱਥੇ ਜਾ।
ਪਤਾ ਨਹੀਂ ਮੰਮੀ ਕਿਉਂ ਇਦਾਂ ਕਰਦੇ ਮੇਰੇ ਨਾਲ। ਦੱਸ, ਮੰਮੀ ਨੂੰ ਹੀ ਮਿਲਣ ਜਾਣਾ ਵਾ, ਮੈਂ ਕਿਹੜਾ ਕਿਤੇ ਜਾਣਾ ਹੋਰ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਿੰਨੇ ਪਿਆਰ ਨਾਲ ਸਗੋਂ ਮੰਮੀ ਨੂੰ ਸਮਝਾਉਣ ਡੇ ਆ ਕਿ ਮੰਮੀ ਸਾਨੂੰ ਜਾਣ ਦਿਓ, ਫਿਰ ਕੀ ਹੋ ਗਿਆ ਵਾ। ਕੋਈ ਗੱਲ ਨਹੀਂ, ਬਾਹਰ ਆਉਂਦੇ ਆ ਨਾ, ਇਹਨਾਂ ਨੂੰ ਕਹਿੰਨੀ ਆ ਕਿ ਰਹਿਣ ਦਿਓ, ਕੋਈ ਗੱਲ ਨਹੀਂ, ਅਸੀਂ ਨਹੀਂ ਜਾਣਾ ਕਿਤੇ ਵੀ।
ਲਾਗੇ ਵੇਖੀ ਆ ਨਾ ਦਲਜੀਤ, ਦੋ ਸੁੱਖ ਨਾਲ ਮੁੰਡੇ ਹੋਏ ਨੇ, ਕਿਤੇ ਘਰੋਂ ਪੈਰ ਨਹੀਂ ਪੁੱਟਦੀ ਹੁੰਦੀ।
ਮੰਮੀ, ਤੈਨੂੰ ਜ਼ਿਆਦਾ ਪਤਾ, ਮੈਂ ਵੀ ਇੱਥੇ ਸੀ, ਇੱਕ ਦਿਨ ਘਰ ਨਹੀਂ ਟਿਕੇ ਉਹ। ਜਿੱਥੇ ਜਾਣਾ ਪੈਂਦਾ ਜਾਣਾ ਹੀ ਪੈਂਦਾ ਵਾ।
ਸੱਸ ਉਹਦੀ ਨਾ ਉਹਨੂੰ ਬਾਹਰ ਨਹੀਂ ਨਿਕਲਣ ਦਿੰਦੀ ਹੁੰਦੀ, ਬੂਹੇ 'ਚ ਵੀ ਨਹੀਂ ਖਲੋਣ ਦਿੰਦੀ। ਐਡੀ ਸਿਆਣੀ ਸੱਸ ਉਹਦੀ, ਤੇ ਮੈਂ ਰੋਕਾਂ ਤੇ ਤੁਸੀਂ ਗਾੜੀ ਗਾੜੀ ਪੈਂਦੇ ਜੇ ਮੈਨੂੰ।
ਉਹ ਜਾ ਕੇ ਮੰਮੀ ਆਪਣੀ ਨਾ ਵਾੜੀ ਜਾਇਆ ਕਰ, ਮੈਂ ਚੱਲਿਆ, ਠੀਕ ਆ, ਲੈ ਕੇ ਉਹਨੂੰ।
ਕੋਈ ਲੋੜ ਨਹੀਂ ਕਿਤੇ ਜਾਣ ਦੀ, ਮੇਰੇ ਤੋਂ ਬੁਰਾ ਕੋਈ ਨਹੀਂ ਹੈ ਫਿਰ। ਉਹ ਤੇ ਭਾਵੇਂ ਮੰਨ ਜੇ, ਪਰ ਇਹ ਮੁੰਡਾ ਜਿਹੜਾ, ਇਹ ਮੁੰਡਾ ਭੂਏ ਚੜਿਆ ਦਾ ਵਾ। ਇਹ ਆਂਦਾ ਮੈਂ ਨਾਲ ਲੈ ਕੇ ਹੀ ਜਾਣਾ ਵਾ। ਚੰਗਾ ਭਲਾ ਇਹਨੂੰ ਮੈਂ ਸਮਝਾਉਣ ਡਈ ਵੀ ਨਾ ਵਹੁਟੀ ਨੂੰ ਖੜੀ।
ਸੰਦੀਪ।
ਆਜੋ।
ਕੀ ਕਰਨ ਡੇ ਹੋ?
ਕੁਝ ਨਹੀਂ, ਭਾਂਡੇ ਸਾਫ਼ ਕਰਕੇ ਹਟੀ ਸੀ, ਕੰਮ ਹੀ।
ਕੰਮ ਕੀ, ਮੈਂ ਹੋ ਤਿਆਰ, ਫਿਰ ਚੱਲੀਏ। ਤੇ ਕਹਿੰਦੇ ਜਾਣਾ ਪੇਕੇ।
ਜਾਣਾ ਤੇ ਹੈਗਾ ਹੀ, ਮੇਰੀ ਗੱਲ ਸੁਣੋ, ਮੈਨੂੰ ਚੇਤਾ ਭੁੱਲ ਗਿਆ ਸੀ ਤੁਹਾਨੂੰ ਦੱਸਣ ਦਾ। ਮੰਮੀ ਹੁਣਾਂ ਦਾ ਫੋਨ ਆਇਆ ਸੀ ਤੇ ਮੰਮੀ ਹੁਣੀ ਘਰ ਨਹੀਂ ਹੈਗੇ।
ਘਰ ਨਹੀਂ ਹੈਗੇ? ਪਹਿਲਾਂ ਤੂੰ ਕਹਿੰਦੀ ਜਾਣਾ ਵਾ ਅੱਜ।
ਭਾਬੀ ਗਏ ਆਪਣੇ ਪਿੰਡ।
ਅੱਛਾ।
ਤੇ ਮੰਮੀ ਵੀ ਕਹਿਣ ਡੇ ਸੀ ਮੈਂ ਪਿੰਡ ਨੂੰ ਜਾਣਾ ਵਾ, ਕੰਮ ਆ ਥੋੜਾ ਜਿਹਾ।
ਠੀਕ ਆ।
ਹਾਂਜੀ, ਤੇ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਚੱਲ ਜਾਂਗੇ ਆਪਾਂ।
ਚਲ ਕੋਈ ਗੱਲ ਨਹੀਂ, ਕੱਲ ਨੂੰ ਚੱਲ ਜਾਂਗੇ, ਕੱਲ ਆਏ ਨਾ ਉਹਨਾਂ ਨੇ।
ਇਹ ਪਤਾ ਨਹੀਂ ਨਾ ਹਜੇ ਕੱਲ ਨੂੰ ਆਉਣ ਕਿ ਨਾ ਆਉਣ, ਮੈਂ ਇੱਕ ਵਾਰੀ ਫੋਨ ਕਰਕੇ ਪੁੱਛ ਲੂੰਗੀ ਉਹਨਾਂ ਨੂੰ। ਜੇ ਤੇ ਆ ਜਾਣਗੇ ਫਿਰ ਕੱਲ ਸ਼ਾਮਾਂ ਨੂੰ ਚੱਲ ਜਾਂਗੇ ਤੇ ਰਾਤ ਰਹਿ ਕੇ ਆ ਜਾਂਗੇ।
ਮੈਂ ਹੁਣ ਮਸਾਂ ਮੰਮੀ ਨੂੰ ਮਨਾਇਆ ਸੀ, ਹੁਣ ਕਹਿਣਾ ਉਹਨਾਂ ਗਏ ਨਹੀਂ ਤੁਸੀਂ।
ਚਲੋ ਕੋਈ ਗੱਲ ਨਹੀਂ, ਮੰਮੀ ਵੀ ਆਪਣੇ ਹੀ ਆ, ਪੁੱਛਣਗੇ ਤੇ ਮੈਂ ਜਵਾਬ ਦੇ ਦੂੰਗੀ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਵੇਖ ਲੈ ਫਿਰ ਕੀ ਕਰਨਾ ਤੂੰ। ਮੈਂ ਤੇ ਕਹਿਣ ਡਿਆ ਚੱਲ ਪੈਂਦੇ ਨਹੀਂ ਤੇ।
ਉਹ ਕੋਈ ਗੱਲ ਨਹੀਂ, ਹੁਣ ਆਪਾਂ ਉੱਥੇ ਕਿਹਨੂੰ ਮਿਲਣਾ ਵਾ? ਘਰ ਤੇ ਕੋਈ ਵੀ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਚੱਲ ਜਾਂਗੇ।
ਹਾਂਜੀ।
ਠੀਕ ਆ।
ਕੋਈ ਗੱਲ ਨਹੀਂ, ਫੇਰ ਚੱਲ ਜਾਂਗੇ। ਚੰਗੇ ਵੇਲੇ ਮੈਂ ਮੰਮੀ ਦੀ ਗੱਲ ਸੁਣ ਲਈ ਆ। ਜੇ ਅਸੀਂ ਚੱਲ ਜਾਂਦੇ ਤੇ ਮੰਮੀ ਨੇ ਮਗਰੋਂ ਲੜਨਾ ਸੀ, ਉਹਨੇ ਸਿੰਮੀ ਨੂੰ ਵੀ ਗੱਲਾਂ ਕਰਨੀਆਂ ਸੀ, ਮੇਰੀ ਵਜ੍ਹਾ ਕਰਕੇ ਉਹਨੂੰ ਵੀ ਗਾਲਾਂ ਪੈ ਜਾਣੀਆਂ ਸੀ। ਚੰਗਾ ਹੋਇਆ ਮੈਂ ਬਹਾਨਾ ਲਾਤਾ ਵਾ, ਇਹਨਾਂ ਨੂੰ ਇਹ ਨਾ ਪਤਾ ਲੱਗ ਜੇ ਕਿ ਇਹਨੇ ਝੂਠ ਬੋਲਿਆ ਵਾ। ਚੱਲ ਮੰਮੀ ਹੁਣਾਂ ਨੇ ਕਿਹੜਾ ਇਹਨਾਂ ਨੂੰ ਫੋਨ ਕਰਨਾ ਵਾ, ਕੋਈ ਗੱਲ ਨਹੀਂ, ਜੇ ਪੁੱਛਣਗੇ ਵੀ ਨਾ, ਜੇ ਉਹਨਾਂ ਤੋਂ ਪਤਾ ਵੀ ਲੱਗ ਜੂਗਾ ਤੇ ਮੰਮੀ ਨੂੰ ਮੈਂ ਪਹਿਲਾਂ ਹੀ ਕਹਿ ਦੂੰਗੀ ਕਿ ਮੈਂ ਤਾਂ ਕਰਕੇ ਕਿਹਾ ਸੀ।
ਕੱਪੜੇ ਲਾਹ ਕੇ ਰੱਖ ਲਾਂ।
ਲੈ, ਦੀਦੀ ਨੇ ਤਾਂ ਸਿਆਲ ਵਾਲੇ ਕੱਪੜੇ ਸੁਕਾ ਲਏ ਲੱਗਦੇ।
ਆਹੋ, ਸੁਕਾ ਲਏ, ਮੈਂ ਕਿਹਾ ਚੱਲ ਹੁਣ ਰੱਖ ਲਾਂ ਬੈੱਡ 'ਚ ਤੇ ਹੁਣ ਤੈਅ ਤੂਹ ਲਾ ਕੇ ਰੱਖਣੀ ਆ।
ਠੀਕ ਆ, ਠੀਕ ਆ।
ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ। ਮੈਂ ਕਿਹਾ ਚੱਲ ਕਿੰਨੇ ਦਿਨ ਹੋ ਗਏ ਗਈ ਨੂੰ ਦੀਦੀ ਵੱਲ, ਤੇ ਹੋ ਆਉਣੀ ਅੱਜ ਜਾ ਕੇ।
ਚੱਲ ਆ ਜਾ, ਅੰਦਰ ਆ ਜਾ।
ਅੰਦਰ ਕੀ ਜਾਣਾ ਵਾ ਦੀਦੀ? ਹਾਂ। ਅਗਮ ਨੇ ਰੋਣ ਡੈ ਪੈਣਾ ਤੇ ਮੈਂ ਚੱਲ 2 ਮਿੰਟ ਮਿਲ ਆਉਣੀ ਦੀਦੀ ਨੂੰ ਜਾ ਕੇ।
ਅੱਛਾ, ਹੋਰ ਸੰਦੀਪ ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਠਾਕ।
ਗਈ ਕਿਤੇ ਘੁੰਮਣ ਘਾਮਣ ਕਿ ਨਹੀਂ ਅਜੇ?
ਦੀਦੀ, ਘੁੰਮਣ ਕੀ ਜਾਣਾ ਵਾ?
ਹਾਂ।
ਮੰਮੀ ਜਾਣ ਨਹੀਂ ਦਿੰਦੇ ਲੱਗਦੇ ਕਿਤੇ।
ਕਿਉਂ?
ਅੱਜ ਹੀ ਵਿਚਾਰੀ ਜੇ ਕਹਿਣ ਡਈ ਸੀ ਮੈਂ ਪਿੰਡ ਜਾਣਾ ਵਾ।
ਅੱਛਾ।
ਮੈਨੂੰ ਲੱਗਦਾ ਵਾ ਨਾ ਕਰ ਸੁੱਟੀ ਮੰਮੀ ਨੇ।
ਅੱਛਾ।
ਤੇ ਇੱਕ ਜਿਹੜੀ ਭੂਆ ਆਈ ਆ, ਉਹ ਵੀ ਨਹੀਂ ਕਿਸੇ ਪਾਸੇ ਜਾਣ ਦਿੰਦੀ।
ਕਦੀ ਭੂਆ ਇੱਧਰ ਗੱਲਾਂ ਕਰਨ ਡੈ ਪੈਂਦੀ, ਕਦੀ ਉੱਧਰ ਕਰਨ ਡੈ ਪੈਂਦੀ ਆ।
ਇਹਨੂੰ ਤੇ ਭੂਆ ਨੂੰ ਚਾਅ ਹੀ ਹੈ ਨਹੀਂ ਮੈਨੂੰ ਲੱਗਦਾ।
ਦੀਦੀ, ਭੂਆ ਦੀਆਂ ਕੀ ਦੱਸਾਂ, ਪਤਾ ਤਾਂ ਹੈ ਇੱਥੇ ਰਹਿਣਾ ਵਾ ਤੇ ਮੈਂ ਚੱਜ ਨਾਲ ਰਹਿਣਾ, ਚੱਲ ਰਲ ਮਿਲ ਕੇ ਰਵੇ ਬੰਦਾ ਨਾ। ਭੂਆ ਨੂੰ ਤਾਂ ਕੋਈ ਹੈ ਹੀ ਨਹੀਂ ਨਾ। ਆ ਕੇ ਤਾਂ ਮੰਮੀ ਨੂੰ ਸਿਖਾਲੀ ਜਾਂਦੇ ਸਾਡੇ ਖਿਲਾਫ।
ਅੱਛਾ।
ਮੰਮੀ ਨੂੰ ਵੀ ਨਹੀਂ ਸਮਝ ਆਉਂਦੀ ਕਿ ਕੰਮ ਤੇ ਆਪਾਂ ਹੀ ਆਉਣਾ ਵਾ, ਭੂਆ ਨੇ ਥੋੜਾ ਆਉਣਾ ਕੰਮ।
ਭੂਆ ਤੇ ਉਹ ਤੇ ਮਸਾਲੇ ਲਾਉਣੀ ਆ ਕਿ ਚੱਲ ਮੈਂ ਇਹਨੂੰ ਭੜਕਾਉਂਦੀ ਆ ਕਿਸੇ ਤਰੀਕੇ ਭੁੜਕ ਜੇ। ਤੇ ਤੁਸੀਂ ਆਪਣੀ ਸੱਸ ਦੀ ਨਾ ਮੰਨਿਆ ਕਰੋ, ਆਪਣੀ ਮਰਜ਼ੀ ਕਰਿਆ ਕਰੋ। ਸੰਦੀਪ ਨੂੰ ਵੀ ਕਹਿ ਦੀ, ਕਈ ਇਹਨੇ ਤੇ ਇਦਾਂ ਹੀ ਕਰਦੇ ਆ।
ਦੀਦੀ, ਆਪਾਂ ਵੱਡੇ ਹੋਣ ਦਾ ਲਿਹਾਜ਼ ਕਰਨੇ ਆ।
ਆਹੋ। ਜਦੋਂ ਉਹ ਨਹੀਂ ਲਿਹਾਜ਼ ਕਰਦੀਆਂ ਤੇ ਤੁਸੀਂ ਕਾਹਦਾ ਲਿਹਾਜ਼ ਕਰਨਾ?
ਆਪਾਂ ਤਾਂ ਉਹਨਾਂ ਦੇ ਕਹੇ 'ਚ ਰਹਿੰਦੇ। ਨਹੀਂ ਦੀਦੀ, ਬੁਰੇ ਲੱਗੀਦਾ ਵਾ।
ਹਾਂ।
ਤੁਹਾਨੂੰ ਵੀ ਪਤਾ ਵਾ, ਰਹਿਣਾ ਗਲੀ ਗਵਾਂਢ ਆ, ਲੋਕੀ ਗੱਲਾਂ ਕਰਦੇ ਆ ਜੇ ਸੱਸ ਨਾਲ ਏਦਾਂ ਕਰੀਏ।
ਤੇ ਇਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇਹ ਨੋਹਾਂ ਨਾਲ ਇਦਾਂ ਕਰਨ ਡਈ ਐ?
ਇਹਨਾਂ ਨੂੰ ਤਾਂ ਫੇਰ ਇਹੀ ਕਹਿ ਸੁਣਨਾ ਵਾ ਕਿ ਸਿਆਣੀਆਂ ਹੀ, ਫਿਰ ਕੀ ਹੋਇਆ ਸੱਸ ਮਾਂ ਨੇ ਕੁਛ ਕਹਿ ਹੀ ਦਿੱਤਾ ਤੇ।
ਹਾਂ, ਪਰ ਸੱਸ ਮਾਂ ਨੂੰ ਚਾਹੀਦਾ ਨਾ ਮੈਂ ਸਿਆਣੀ ਬਿਆਣੀ ਆ ਤੇ ਨੋਹਾਂ ਨਾਲ ਕੀ ਕਰਨ ਡਈ ਆ ਮੈਂ। ਕੱਲ ਨੋਹਾਂ ਨੇ ਕੰਮ ਆਉਣਾ ਵਾ, ਇਹਨੇ ਭੂਆ ਨੇ ਤੇ ਆਪ ਸਾਈਡ ਤੇ ਹੋ ਜਾਣਾ।
ਇੰਨਾ ਨਹੀਂ ਨਾ ਮੰਮੀ ਨੂੰ ਸਮਝ ਹੈਗੀ। ਜੇ ਇਹ ਆ ਨਾ ਤੁਰੇ ਫਿਰਦੇ ਆ, ਕੱਲ ਨੂੰ ਆਪਾਂ ਹੀ ਸਾਂਭਣਾ ਵਾ, ਹੋਰ ਕਿਸੇ ਨੇ ਥੋੜਾ ਸਾਂਭਣਾ ਵਾ।
ਹਾਂ, ਆਹੋ। ਨਹੀਂ, ਉਹ ਭੂਆ ਨੂੰ ਕਹੀ ਤੂੰ ਸਾਂਭ ਲੈ ਇੱਥੇ ਬਹਿ ਕੇ, ਫਿਰ ਇਹੋ ਗੱਲਾਂ ਤੁਹਾਡੇ ਖਿਲਾਫ ਭੜਕਾਉਂਦੀ ਆ ਕਿ ਸੱਸ ਆਹ, ਉਹਨੂੰ ਹੋਰ ਕੋਈ ਕੰਮ ਨਹੀਂ, ਬਸ ਇਹੋ ਕੰਮ ਆ ਕਿ 24 ਘੰਟੇ ਮੈਂ ਗੱਲਾਂ ਹੀ ਇਹਨੂੰ ਦੱਸਦੀ ਸਿਖਾਉਂਦੀ ਰਵਾਂ ਇਹਨੂੰ ਮੈਂ।
ਭੂਆ ਤੇ ਸਿਰਫ ਮਜ਼ੇ ਲੈਂਦੀ ਆ, ਹੋਰ ਕੱਖ ਨਹੀਂ ਆ। ਚੱਲ ਦੀਦੀ, ਜਾਨੀ ਆ ਮੈਂ ਹੁਣ, ਅਗਮ ਨੇ ਵੀ ਰੋਣ ਡੈ ਪੈਣਾ ਵਾ, ਮੰਮੀ ਨੇ ਵੇਖਣਾ ਕਿ ਕਿੱਥੇ ਚਲ ਗਈ ਆ, ਫਿਰ ਮੈਨੂੰ ਪੈਣ ਡੈ ਪੈਣਾ, ਚਲ ਗਈ ਫਿਰਨ, ਇਹੀ ਕੁਛ ਕਰਨਾ ਉਹਨੇ ਮੰਮੀ ਨੇ।
ਆਹੋ। ਅੱਛਾ, ਚੱਲ ਕੋਈ ਨਹੀਂ, ਤੂੰ ਫੇਰ ਕਿਤੇ ਆਈ ਤੇ ਹੁਣ ਚੱਲ ਜਾ, ਉਹਨਾਂ ਵੇਂਦੀਆਂ ਹੋਣੀਆਂ।
ਚੱਲ ਠੀਕ ਆ, ਆਵਾਂਗੇ ਕਿਸੇ ਦਿਨ, ਤੁਸੀਂ ਆਇਓ ਕਿਸੇ ਦਿਨ ਸਾਡੇ ਘਰ।
ਹਾਂ, ਚੰਗਾ। ਚੱਲ ਠੀਕ ਆ, ਕੋਈ ਨਹੀਂ, ਮੈਂ ਆਵਾਂਗੀ।
ਚੰਗਾ ਚੰਗਾ।
ਚੰਗਾ ਸਗੋਂ ਰੌਣਕ ਲੱਗੀ ਆ, ਉੱਧਰੋਂ ਭੂਆ ਨੇ ਭੜਕਾ ਦਿਆ ਕਰਨਾ, ਇੱਧਰੋਂ ਮੈਂ ਭੜਕਾ ਦਿਆ ਕਰਨਾ, ਬਸ ਇਹਨਾਂ ਦਾ ਮੇਲਾ ਲੱਗਾ ਹੀ ਰਹਿਣ ਦਿਆ ਕਰਨਾ। ਨਾਲੇ ਮਜ਼ੇ ਲਵਾਂਗੇ, ਨਾਲੇ ਗੱਲਾਂ ਦੇ ਇਹਨਾਂ ਦੀਆਂ ਤੇ ਕੀ ਕਹਿੰਦੀਆਂ।